ਜਿਸ ਤਰੀਕਾ ਕਾਰ ਨਾਲ ਉਹ ਕਤਲ ਹੋਇਆ ਤੇ ਜਿਸ ਤਰੀਕੇ ਕਾਰ ਨਾਲ ਉਹ ਬੱਚੇ ਨਾਲ ਮਤਲਬ ਜੋ ਸਥਿਤੀ ਵਾਪਰੀ, ਬਹੁਤ ਮਹੱਤਵਪੂਰਨ। ਹੁਣ ਉਸ ਤੋਂ ਬਾਅਦ ਪੰਜਾਬ ਦੇ ਵਿੱਚ ਪ੍ਰਵਾਸੀ ਮਜ਼ਦੂਰਾਂ ਨੂੰ, ਲੇਬਰ ਨੂੰ, ਯੂਪੀ ਬਿਹਾਰ ਵਾਲਿਆਂ ਨੂੰ ਬਾਹਰ ਕੱਢਣ ਦੀ ਇੱਕ ਕਵਾਇਦ ਜ਼ੋਰ ਫੜ ਗਈ। ਇਹਨਾਂ ਦਾ ਇੱਥੇ ਸਿਰਫ ਮਤਲਬ ਕਿ ਜਿਵੇਂ ਉਹ ਬਣਦੇ ਆ ਨਾ ਬਾਹਰ ਵਿਦੇਸ਼ਾਂ 'ਚ ਜਾ ਕੇ ਜੀ ਜੌਬ ਕਾਰਡ, ਕਿ ਜੌਬ ਕਾਰਡ ਤਾਂ ਬਣ, ਪਰ Aadhaar card, PAN card, voter card ਨਾ ਬਣ। ਇਹਨਾਂ ਨੂੰ ਬਾਹਰ ਕੀਤਾ ਜਾਵੇ। ਜੇ ਪਿੰਡਾਂ 'ਚ ਨੇ ਤਾਂ ਖੇਤਾਂ 'ਚ ਰਹਿਣ, ਜੇ ਸ਼ਹਿਰਾਂ 'ਚ ਨੇ ਤਾਂ ਇਹਨਾਂ ਦਾ ਵੱਖਰਾ ਇੱਕ ਖੇਤਰ ਹੋਵੇ। ਉੱਥੇ ਤੁਸੀਂ ਜੇ ਜਾਂਦੇ ਹੋ ਤਾਂ ਕੋਈ ਦਸਤਾਵੇਜ਼ ਹੁੰਦਾ, ਥੋੜ੍ਹਾ ਕੁਛ ਹੁੰਦਾ। ਇੱਥੇ ਜ਼ਿਆਦਾਤਰ ਜਿਹੜੇ ਸੜਕਾਂ ਦੇ ਆਲੇ ਦੁਆਲੇ ਰੇਹੜੀਆਂ ਲਾ ਕੇ ਬੈਠੇ ਨੇ, ਫੜੀਆਂ ਲਾ ਕੇ ਬੈਠੇ ਨੇ, ਤੁਹਾਡੇ ਘਰਾਂ ਬਾਹਰ ਇੱਧਰ ਕੰਮ ਕਰਨ ਆਉਂਦੇ ਨੇ, ਕਿਸੇ ਕੋਲ ਆਧਾਰ ਕਾਰਡ ਨਹੀਂ, ਕਿਸੇ ਕੋਲ ਵੋਟਰ ਕਾਰਡ ਨਹੀਂ। ਪਰ ਇਹ ਸਭ ਦੇ ਪਿੱਛੇ ਇੱਕ ਲੁਕਵੀਂ ਚੁੱਪ ਵਾਲੀ ਧਿਰ ਉਹ ਬੈਠੀ ਹੈ ਜਿਹੜੀ ਇਹਨਾਂ ਚੋਂ ਵੋਟ ਬੈਂਕ ਦੇਖਦੀ ਹੈ ਤੇ ਜਿਨ੍ਹਾਂ ਨੂੰ ਲੱਗਦਾ ਹੈ ਕਿ ਇਹਨਾਂ ਦਾ ਵੋਟ ਬੈਂਕ ਸਸਤਿਆਂ ਖਰੀਦਿਆ ਜਾ ਸਕਦਾ ਹੈ। ਆਪਾਂ ਵੀ ਸਾਰੇ ਥਾਵਾਂ ਤੇ ਜਾਂਦੇ ਹਾਂ, ਹੋਰਨਾਂ ਲੋਕ ਵੀ ਆਉਂਦੇ ਆ ਜੀ, ਪਰ ਬਈ ਉਹ ਵੀ ਸੂਬੇ ਨੇ ਜਿਨ੍ਹਾਂ ਨੇ ਨਿਯਮ ਬਣਾਇਆ ਕਿ ਬਾਹਰ ਲਾ ਕੇ ਜ਼ਮੀਨ ਨਹੀਂ ਖਰੀਦ ਸਕੂਗਾ। ਫਿਰ ਇਹ ਇੱਥੇ ਕਿਉਂ ਨਹੀਂ, ਸਾਡੇ ਲਈ ਕਿਉਂ ਨਹੀਂ? ਇੱਥੇ ਜਿਹੜਾ ਆਵੇ ਜ਼ਮੀਨ ਵੀ ਲਵੇ, ਮਕਾਨ ਵੀ ਲਵੇ, ਵੋਟ ਵੀ ਬਣਾਵੇ। ਅਜੇ ਕੁਝ ਧਿਰਾਂ ਇਸ ਲਈ ਵੀ ਸ਼ਾਇਦ ਚੁੱਪ ਨੇ ਕਿਉਂਕਿ ਉਹ ਇਹਦੇ ਵਿੱਚੋਂ ਪੰਜਾਬ ਨੂੰ ਕੰਟਰੋਲ ਕਰਨ ਦਾ ਸਿਆਸੀ ਰਾਹ ਵੀ ਤਲਾਸ਼ਦੀਆਂ ਨੇ। ਇਸ ਪਹਿਲੂ ਤੇ ਵੀ ਗੌਰ ਕਰਨ ਦੀ ਲੋੜ ਹੈਗੀ ਆ। ਅੱਜ ਅਹਿਮ ਪਹਿਲੂ ਇਹ ਬਣਦਾ ਜਾ ਰਿਹਾ ਹੈ ਕਿ ਪੰਜਾਬ ਹੜ੍ਹ ਦੀ ਸਥਿਤੀ 'ਚੋਂ ਉੱਭਰ ਰਿਹਾ, ਹੜ੍ਹ ਦੇ ਹਾਲਾਤ 'ਚੋਂ ਬਾਹਰ ਨਿਕਲਣ ਦੀ ਕੋਸ਼ਿਸ਼ ਕਰ ਰਿਹਾ ਤੇ ਪਰ ਇੱਥੇ ਸਿਆਸੀ ਸੈਲਾਨੀ ਅਚਾਨਕ ਬਹੁਤ ਵੱਧ ਗਏ ਨੇ। ਪੰਜਾਬ ਦੇ ਵਿੱਚ ਸਿਆਸੀ ਹੜ੍ਹ ਟੂਰਿਜ਼ਮ ਦੇ ਵਿੱਚ ਬਹੁਤ ਵਾਧਾ ਹੋਇਆ। ਜੀ ਹਾਂ, ਤੁਸੀਂ ਸਹੀ ਪਛਾਣ ਰਹੇ ਹੋ, ਕੋਈ ਦੋ ਰਾਏ ਨਹੀਂ ਕਿ ਪੰਜਾਬ ਦੇ ਇਸ ਸਥਿਤੀ ਦੇ ਨਾਲ ਨਜਿੱਠਣ ਦੇ ਲਈ ਪੰਜਾਬੀਆਂ ਨੇ ਦਿਲ ਤਾਂ ਖੋਲ੍ਹਿਆ ਹੀ ਖੋਲ੍ਹਿਆ, ਪੰਜਾਬੀਆਂ ਨੇ ਆਪਣੀ ਹਿੰਮਤ, ਜਜ਼ਬਾ, ਏਕੇ ਦਾ ਪ੍ਰਗਟਾਵਾ ਤਾਂ ਕੀਤਾ ਹੀ ਕੀਤਾ। ਆਲੇ ਦੁਆਲੇ ਤੋਂ ਗੁਆਂਢੀ ਸੂਬੇ ਵੀ ਆਏ, ਹੋਰ ਭਾਈਚਾਰੇ ਦੇ ਲੋਕ ਵੀ ਆਏ, ਇੱਥੋਂ ਤੱਕ ਕਿ ਯੂਪੀ ਖੇਤਰ ਤੋਂ ਮੁਸਲਿਮ ਭਾਈਚਾਰਾ ਵੀ ਇੱਥੇ ਤੱਕ ਬੋੜਿਆ। ਸੋ ਇਹ ਸਾਰਾ ਜਿਹੜੀ ਸਾਂਝੀਵਾਲਤਾ ਦਾ ਸੁਨੇਹਾ ਗਿਆ ਇਸ ਹੜ੍ਹਾਂ ਦੇ ਵਿੱਚ, ਉਹ ਤਾਂ ਇੱਕ ਸਾਡੀ ਭਾਈਚਾਰਕ ਪਹਿਲੂ ਹੈ। ਪਰ ਜਿਹੜਾ ਦੂਸਰਾ ਪੱਖ ਹੈ ਉਹ ਹੈ ਜੀ ਸਿਆਸੀ ਸੈਲਾਨੀਆਂ ਦਾ। ਪਾਣੀ ਦੇ ਵਿੱਚ ਡੁੱਬੇ ਪਿੰਡਾਂ ਤੱਕ, ਲੋਕਾਂ ਤੱਕ, ਸਥਾਨਕ ਲੀਡਰਾਂ ਨੇ ਜਾ ਕੇ ਵੀ ਪਹੁੰਚ ਪਰੋਚ ਕੀਤੀ, ਕੋਈ ਦੋ ਰਾਏ ਨਹੀਂ। ਸਰਕਾਰ ਦੀ ਨਲਾਇਕੀ, ਫੇਲੀਅਰ, ਕਮਜ਼ੋਰੀਆਂ ਉਹ ਇੱਕ ਪਾਸੇ, ਲੋਕਲ ਐਮ ਐਲ ਏ, ਸਾਬਕਾ ਮੰਤਰੀ, ਮੌਜੂਦਾ ਮੰਤਰੀ, ਹੈ ਨਾ, ਹੋਰ ਪਾਰਟੀਆਂ ਦੇ ਲੀਡਰ, ਪਾਰਟੀਆਂ ਦੇ ਸਥਾਨਕ ਪ੍ਰਧਾਨ, ਹਲਕਾ ਇੰਚਾਰਜ, ਸਾਰੇ ਆਪਣੇ ਆਪਣੇ ਪੱਧਰ ਤੇ, ਚਾਹੇ ਉਹ ਸੋਸ਼ਲ ਮੀਡੀਆ ਕਰਕੇ ਦਿਖਣ ਦੀ ਕੋਸ਼ਿਸ਼ ਕਰਦੇ ਸੀ, ਚਾਹੇ ਉਹ ਮੀਡੀਆ ਕਰਕੇ ਦਿਖਣ ਦੀ ਕੋਸ਼ਿਸ਼ ਕਰਦੇ ਸੀ, ਚਾਹੇ ਉਹ ਵੋਟਾਂ ਕਰਕੇ ਕੋਸ਼ਿਸ਼ ਕਰਦੇ ਸੀ, ਚਾਹੇ ਉਹਨਾਂ ਦੀ ਉਸ ਖੇਤਰ ਨਾਲ ਸਾਂਝ ਹੈ ਚਿਰਾਂ ਦੀ ਉਹਦੇ ਕਰਕੇ ਕਰਦੇ ਸੀ, ਪਰ ਉਹਨਾਂ ਨੇ ਕੀਤੀ। ਉੱਥੋਂ ਤੱਕ ਠੀਕ ਹੈ, ਕਿਉਂਕਿ ਉਹ ਸਾਡੇ ਨੇ, ਇਸ ਖੇਤਰ ਦੇ ਨੇ। ਜਿੱਤਣ ਹਾਰਨ ਅਸੀਂ ਉਹਨਾਂ ਨਾਲ ਨਾਰਾਜ਼ਗੀ ਰੱਖੀਏ, ਗੁੱਸਾ ਰੱਖੀਏ, ਗਿਲਾ ਰੱਖੀਏ, ਸਾਰਾ ਪੰਜਾਬ ਇੱਕ ਹੈ। ਪਰ ਮੈਂ ਗੱਲ ਕਰ ਰਿਹਾ ਪੰਜਾਬ ਤੇ ਬਾਹਰੋਂ ਆ ਰਹੇ ਸਿਆਸੀ ਟੂਰਿਜ਼ਮ ਦੀ। ਬਿਲਕੁਲ ਜੀ, ਸੱਤਾਧਾਰੀ ਧਿਰ ਕੰਨੀ ਜੇ ਝਾਤ ਮਾਰੋ ਤਾਂ ਇੱਥੋਂ ਅਚਾਨਕ ਹੜ੍ਹਾਂ ਦੇ ਦੌਰਾਨ ਭਗੌੜੇ ਹੋ ਗਏ ਸੀ ਦਿੱਲੀ ਵਾਲੇ, ਤੇ ਫਿਰ ਪਰਤੇ ਜਦੋਂ ਮਾੜਾ ਜਿਹਾ ਲੱਗਿਆ ਕਿ ਹੁਣ ਜਾਇਆ ਹੀ ਹੈ, ਜ਼ਿਆਦਾ ਬਦਨਾਮੀ ਹੋ ਰਹੀ ਹੈ, ਜਾਂ ਚਲੋ ਹੁਣ ਇੱਟਾਂ ਰੋੜੇ ਵੱਜਣ ਵਾਲੀ ਸਥਿਤੀ ਨਹੀਂ ਹੈਗੀ, ਫਿਰ ਆਏ ਸਰਕਾਰੀ ਕਿਸ਼ਤੀ ਦੇ ਵਿੱਚ ਝੂਟੇ ਲਏ, ਕੀ ਮਨੀਸ਼ ਸਿਸੋਦੀਆ, ਕੀ ਕੇਜਰੀਵਾਲ ਤੇ ਕੀ ਹੋਰ। ਇਸੇ ਤਰ੍ਹਾਂ ਕਾਂਗਰਸ ਦੇ ਭੂਪੇਸ਼ ਬਘੇਲ ਪਹਿਲਾਂ ਆ ਗਏ ਤੇ ਹੁਣ ਸਭ ਤੋਂ ਅਖੀਰ ਜੇ ਦੇ ਵਿੱਚ ਰਾਹੁਲ ਗਾਂਧੀ ਆਏ। ਚਲੋ ਰਾਹੁਲ ਗਾਂਧੀ ਨਾਲ ਤਾਂ ਹੁਣ ਕਈ ਤਰ੍ਹਾਂ ਦੇ ਸਵਾਲ ਵੀ ਜੁੜ ਗਏ, ਖਾਸ ਕਰਕੇ ਸਰੋਪਾਓ ਦਾ ਮਸਲਾ, ਖਾਸ ਕਰਕੇ ਉਹਨਾਂ ਦਾ ਨਾਂ ਲੈ ਕੇ ਕੀਤੀ ਅਰਦਾਸ ਦਾ ਮਸਲਾ। ਸ਼੍ਰੋਮਣੀ ਕਮੇਟੀ ਕਹਿੰਦੀ ਵੀ ਕਿ ਜਦੋਂ ਇਹ ਤੈਅ ਹੋ ਗਿਆ ਕਿ ਸਿਆਸੀ ਧਿਰਾਂ ਨੂੰ ਗੁਰੂ ਦੀ ਹਾਜ਼ਰੀ ਵਿੱਚ ਆਪਾਂ ਸਰੋਪਾਓ ਨਹੀਂ ਦੇਣੇ, ਹੈ ਨਾ, ਤੇ ਇੱਥੇ ਮਹਾਂਪੁਰਸ਼ਾਂ ਨੂੰ, ਸੰਤਾਂ ਮਹਾਤਮਾ ਨੂੰ ਉਹਨਾਂ ਨੂੰ ਦਿੱਤੇ ਜਾ ਸਕਦੇ ਨੇ। ਕੁਝ ਤਰ੍ਹਾਂ ਕਹਿੰਦੀਆਂ ਪਹਿਲਾਂ ਤੁਸੀਂ ਮੋਦੀ ਨੂੰ ਵੀ ਦਿੰਦੇ ਸੀ ਵੀ, ਫਿਰ ਕੁਝ ਤਰ੍ਹਾਂ ਕਹਿੰਦੀਆਂ ਵੀ ਦੇਖੋ ਵੀ ਇਹ ਤਾਂ ਰਾਹੁਲ ਗਾਂਧੀ ਤਾਂ ਉਸ ਸਮੇਂ ਤੋਂ ਬਾਅਦ ਜੰਮਿਆ ਜਦੋਂ ਚੁਰਾਸੀ ਨਹੀਂ ਹੋਇਆ ਸੀ। ਕੁਝ ਤਰ੍ਹਾਂ ਕਹਿੰਦੀ ਜਦੋਂ ਆਪਾਂ ਤੈਅ ਕੀਤਾ ਕਿ ਕਾਂਗਰਸੀਆਂ ਨੂੰ ਖਾਸ ਕਰਕੇ ਜਿਹੜਾ ਗਾਂਧੀ ਪਰਿਵਾਰ ਚੋਂ ਆਉਂਦਾ ਕੋਈ ਉਹਨੂੰ ਤਾਂ ਨਹੀਂ ਦੇਣਾ, ਫਿਰ ਇਹ ਘਟਨਾ ਕਿਉਂ ਵਾਪਰੀ? ਇਸ ਦੇ ਉੱਤੇ ਹੁਣ ਮੰਥਨ ਜਾਰੀ ਹੈ, ਫਿਰ ਅਰਦਾਸ ਨੂੰ ਲੈ ਕੇ ਵੀ। ਪਰ ਇੱਕ ਹੈ ਕੇਂਦਰ ਦੀ ਸੱਤਾਧਾਰੀ ਧਿਰ ਭਾਜਪਾ। ਜਦੋਂ ਪੰਜਾਬ 'ਚ ਅਜੇ ਹੜ੍ਹ ਨਹੀਂ ਆਏ ਸੀ ਤਾਂ ਆਮ ਆਦਮੀ ਪਾਰਟੀ ਦੀ ਸਰਕਾਰ ਔਰ ਭਾਜਪਾ ਆਹਮੋ ਸਾਹਮਣੇ ਸੀ। ਮਸਲਾ ਸੀ ਪਿੰਡਾਂ ਦੇ ਵਿੱਚ ਲਾਏ ਜਾ ਰਹੇ ਬੀਜੇਪੀ ਵੱਲੋਂ ਕੈਂਪਾਂ ਦਾ। ਕਹਿੰਦੇ ਜੀ ਬੀਜੇਪੀ ਪਿੰਡ ਪਿੰਡ ਪਹੁੰਚ ਰਹੀ ਹੈ ਜੀ, ਮੋਦੀ ਦੀਆਂ ਯੋਜਨਾਵਾਂ ਦਾ ਪ੍ਰਚਾਰ ਕਰ ਰਹੀ ਹੈ ਜੀ, ਮੋਦੀ ਦੇ ਬਾਰੇ ਦੱਸ ਰਹੀ ਹੈ ਜੀ, ਤੇ ਪਿੰਡਾਂ 'ਚ ਘੁਸਪੈਠ ਹੋ ਗਈ ਜੀ, ਬੀਜੇਪੀ ਸੰਨ੍ਹ ਲਾ ਗਈ ਜੀ। ਤੇ ਆਮ ਆਦਮੀ ਪਾਰਟੀ ਨੇ ਇਹਦੇ ਤੇ ਖਾਸੀ ਸਖਤੀ ਕੀਤੀ, ਫੜੋ ਫੜੀ ਵੀ ਸ਼ੁਰੂ ਕਰਤੀ, ਰੋਕ ਰਕਈਆ ਵੀ ਸ਼ੁਰੂ ਕਰਤਾ। ਕੁਝ ਤਰ੍ਹਾਂ ਕਹਿੰਦੀ ਇਹਦੇ ਨਾਲ ਬੀਜੇਪੀ ਦੀ ਚਰਚਾ ਹੋਣ ਲੱਗ ਪਈ ਵੱਧ, ਜਦੋਂ ਤੁਸੀਂ ਫੜੋਗੇ ਤਾਂ ਲੋਕਾਂ ਦੀ ਲੋਕਾਂ ਨੂੰ ਲੱਗੂਗਾ ਸਾਡੇ ਲਈ ਪਤਾ ਨਹੀਂ ਕੀ ਦੇਣ ਆ ਰਹੇ ਸੀ ਉਹ, ਇਹਨਾਂ ਨੇ ਰੋਕਤੇ ਜੀ। ਪਰ ਇਹ ਸਭ ਦੇ ਦਰਮਿਆਨ ਹੜ੍ਹਾਂ ਨੇ ਪੰਜਾਬ ਨੂੰ ਘੇਰ ਲਿਆ। ਅਜੇ ਤਾਂ ਉਹਦੇ ਉੱਤੇ ਲਗਾਤਾਰ ਸਵਾਲ ਖੜ੍ਹਾ ਕਿ ਨਾ ਕੋਈ ਧਿਰ ਦੀ ਮੰਗ ਹੈ, ਨਾ ਕੋਈ ਧਿਰ ਦੀ ਪਹਿਲ ਕਦਮੀ ਕਰ ਰਿਹਾ ਕਿ ਹੜ੍ਹ ਕੁਦਰਤੀ ਸੀ, ਇਹ ਹੜ੍ਹ ਮਨੁੱਖੀ ਕੁਤਾਹੀ ਚੋਂ ਸੀ, ਇਹ ਸਾਜ਼ਿਸ਼ ਚੋਂ ਸੀ। ਇਹਨਾਂ ਤਿੰਨਾਂ ਨੁਕਤਿਆਂ ਦਾ ਜਵਾਬ ਦੇਣ ਦੀ ਕੋਈ ਤਿਆਰੀ ਨਹੀਂ ਕਰ ਰਿਹਾ, ਨਾ ਕੋਈ ਮੰਗ ਰਿਹਾ।
ਪਰ ਬੀਜੇਪੀ ਜਿਸ ਕਦਰ ਚਰਚਾ ਸੀ, ਹੜ੍ਹਾਂ ਤੋਂ ਬਾਅਦ ਸੱਤਾਧਾਰੀ ਧਿਰ ਕੀ, ਕਾਂਗਰਸ ਕੀ, akali dal ਕੀ, ਨੂੰ ਲੱਗਾ ਕਿ ਲੈ ਵੀ ਬੀਜੇਪੀ ਤਾਂ ਹੋ ਗਈ ਕਿਨਾਰੇ। ਬਿਲਕੁਲ ਜੀ, ਕੈਂਪ ਲਾਉਣ ਵਾਲੇ ਕਿਤੇ ਲੱਭੇ ਨਹੀਂ। ਬੀਜੇਪੀ ਦੇ ਉਹ ਲੀਡਰ ਜਿਹੜੇ ਮਤਲਬ ਕੇਂਦਰੀ ਮੰਤਰੀ ਆਏ ਸ਼ਿਵਰਾਜ ਚੌਹਾਨ, ਉਹਦੇ ਨਾਲ ਤਾਂ ਨਜ਼ਰ ਆਏ, ਜਿਹੜੇ ਪ੍ਰਧਾਨ ਮੰਤਰੀ ਆਏ ਉਹਦੇ ਨਾਲ ਤਾਂ ਨਜ਼ਰ ਆਏ, ਪਰ ਧਰਾਤਲ ਤੇ ਜਾ ਕੇ ਲੋਕਾਂ 'ਚ ਜਿਵੇਂ ਆਮ ਲੋਕ ਕੰਮ ਕਰ ਰਹੇ ਸੀ, ਹੋਰ ਪਾਰਟੀਆਂ ਦੇ ਵਰਕਰ ਕੰਮ ਕਰ ਰਹੇ ਸੀ, ਵਰਕਰ ਆਪਣਾ ਛੱਡ ਕੇ ਉਵੇਂ ਬੀਜੇਪੀ ਨੇ ਉਵੇਂ ਕੰਮ ਕਰਦੇ ਨਜ਼ਰ ਨਹੀਂ ਆਏ। ਪਤਾ ਨਹੀਂ ਹੁਣ ਸ਼ਹਿਰੀ ਵਰਗ ਨਹੀਂ ਉਹਨਾਂ ਦਾ ਨਿਕਲਿਆ, ਵਪਾਰੀ ਵਰਗ, ਜਦੋਂ ਕਿ ਵਪਾਰੀਆਂ ਨੇ ਆਪੋ ਆਪਣੇ ਖਿੱਤੇ 'ਚ, ਆਪੋ ਆਪਣੇ ਸ਼ਹਿਰ 'ਚ ਜਿਹੜੀਆਂ ਧਿਰਾਂ ਇੱਥੇ ਰਸਦ ਲੈ ਕੇ ਆ ਰਹੀਆਂ ਸੀ, ਸੇਵਾ ਲੈ ਕੇ ਯੋਗਦਾਨ ਪਾਇਆ। ਪਰ ਮੈਂ ਬੀਜੇਪੀ ਦੇ ਖਾਸ ਉਹਨਾਂ ਦੇ ਮੈਂਬਰਸ਼ਿਪ ਵਾਲੇ ਲੀਡਰਸ਼ਿਪ ਦੀ ਗੱਲ ਕਰ ਰਿਹਾ। ਮੈਂ ਇਹਦਾ ਮਤਲਬ ਇਹ ਨਹੀਂ ਕਹਿ ਰਿਹਾ ਕਿ ਸਾਡੇ ਪਿੰਡਾਂ ਵਾਲੇ, ਸਾਡੇ ਸ਼ਹਿਰਾਂ ਵਾਲੇ, ਸਾਡੇ ਕਸਬਿਆਂ ਵਾਲੇ ਵਪਾਰੀਆਂ ਨੇ, ਆੜ੍ਹਤੀਆਂ ਨੇ ਕੋਈ ਸਹਿਯੋਗ ਨਹੀਂ ਕੀਤਾ। ਨਹੀਂ, ਮੈਂ ਉਹਨਾਂ ਨੇ ਉਹਨਾਂ ਨੇ ਸਹਿਯੋਗ ਕੀਤਾ। ਮੈਂ ਗੱਲ ਕਰ ਰਿਹਾ ਕਿ ਸਿਰਫ ਜਿਹੜੇ ਬੀਜੇਪੀ ਨਾਲ ਸਿੱਧੇ ਜੁੜੇ ਨੇ ਉਵੇਂ ਥੱਲੇ ਨਹੀਂ ਦਿਖੇ। ਪਰ ਬੀਜੇਪੀ ਦੇ ਨਿਸ਼ਾਨੇ 'ਤੇ ਤਾਂ ਪੰਜਾਬ ਵੀਹ ਸੌ ਸਤਾਈ ਲਈ ਪਿਆ। ਬੀਜੇਪੀ ਦੀ ਮਨਸ਼ਾ ਤਾਂ ਇਹ ਹੈ ਕਿ ਕਿਸੇ ਤਰ੍ਹਾਂ ਵੀਹ ਸੌ ਸਤਾਈ 'ਚ ਪੰਜਾਬ 'ਚ ਆਪਾਂ ਪੱਕੇ ਪੈਰੀ ਆਉਣਾ, ਤੇ ਫਿਰ ਪੱਕੇ ਪੈਰੀ ਲਈ ਰਾਹ ਚੁਣ ਲਿਆ ਜੀ ਬੀਜੇਪੀ ਨੇ। ਬੀਜੇਪੀ ਨੇ ਪੰਜਾਬ ਦੇ ਵਿੱਚ ਅਚਾਨਕ ਕਹਿੰਦੇ ਜੀ ਹਰ ਟੂਰਿਜ਼ਮ ਵਧਾਤਾ। ਬਿਲਕੁਲ ਜੀ, ਪਰਸੋਂ ਦੋ ਮੰਤਰੀ ਉਹਨਾਂ ਦੇ ਇੱਥੇ ਸੀ, ਕੱਲ੍ਹ ਤਿੰਨ ਮੰਤਰੀ, ਚਾਰ ਮੰਤਰੀ ਇੱਥੇ ਸੀ। ਮੈਂ ਕੇਂਦਰੀ ਮੋਦੀ ਕੈਬਨਿਟ ਦੀ ਗੱਲ ਕਰ ਰਿਹਾ। ਪਹਿਲਾਂ ਸ਼ਿਵਰਾਜ ਚੌਹਾਨ ਆਏ, ਫਿਰ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਆਏ, ਰਵਨੀਤ ਬਿੱਟੂ ਇੱਥੇ ਹੀ ਚਲੋ ਨਾਲ ਤੁਰੇ ਫਿਰਦੇ ਰਹੇ, ਆਉਂਦੇ ਜਾਂਦੇ ਰਹੇ, ਬਿਆਨ ਬਿਊਨ ਰੋਜ਼ ਆ ਜਾਂਦਾ, ਚਰਚਾ 'ਚ ਰਹਿੰਦੇ ਨੇ। ਸੁਨੀਲ ਜਾਖੜ ਉਹਨਾਂ ਦੇ ਲੀਡਰ ਨੇ, ਇੱਥੋਂ ਪ੍ਰਧਾਨ ਨੇ ਉਹ ਨੇ, ਅਸ਼ਵਨੀ ਸ਼ਰਮਾ ਨੇ, ਉਹ ਆਪਾਂ ਉਸ ਲੀਡਰਾਂ ਦੀ ਗੱਲ ਨਹੀਂ ਕਰ ਰਹੇ, ਮੈਂ ਸਿਆਸੀ ਟੂਰਿਜ਼ਮ ਦੀ ਗੱਲ ਕਰ ਰਿਹਾ। ਜਿਵੇਂ ਕੇਜਰੀਵਾਲ, ਮਨੀਸ਼ ਸਿਸੋਦੀਆ ਆਏ, ਜਿਵੇਂ ਭੂਪੇਸ਼ ਬਘੇਲ, ਰਾਹੁਲ ਗਾਂਧੀ ਆਏ, ਉਸੇ ਤਰ੍ਹਾਂ ਸ਼ਿਵਰਾਜ ਚੌਹਾਨ ਤੇ ਨਰਿੰਦਰ ਮੋਦੀ ਆਏ। ਪਰ ਨਹੀਂ, ਉਹ ਤੋਂ ਬਾਅਦ ਜੀ ਕਮਲੇਸ਼ ਪਾਸਵਾਨ ਆਏ, ਇਹਨਾਂ ਦੇ ਕੇਂਦਰੀ ਰਾਜ ਮੰਤਰੀ ਨੇ, ਜਾਰਜ ਕੁਰੀਅਨ ਆਏ ਜੀ, ਕੇਂਦਰੀ ਰਾਜ ਮੰਤਰੀ ਨੇ, ਐਸ ਪੀ ਸਿੰਘ ਬਘੇਲ ਆਏ ਜੀ, ਕੇਂਦਰੀ ਰਾਜ ਮੰਤਰੀ ਨੇ, ਹੈ ਨਾ, ਡਾਕਟਰ ਪੇਮਾਸਾਨੀ ਹੈ ਚੰਦਰ ਸ਼ੇਖਰ ਆਏ ਜੀ, ਇਸੇ ਤਰ੍ਹਾਂ ਭਗੀਰਥ ਚੌਧਰੀ ਆਏ ਇਹਨਾਂ ਦੇ ਕੇਂਦਰੀ ਰਾਜ ਮੰਤਰੀ, ਹੈ ਨਾ, ਰਾਜ ਭੂਸ਼ਣ ਆਏ ਇਹਨਾਂ ਦੇ ਕੇਂਦਰੀ ਮੰਤਰੀ। ਸੋ ਇਸ ਤਰ੍ਹਾਂ ਇਹ ਲਿਸਟ ਅੱਠ ਨੌ ਮੰਤਰੀ ਤਾਂ ਜਿਹੜੇ ਪਿਛਲੇ ਤਿੰਨ ਚਾਰ ਦਿਨਾਂ 'ਚ ਆ ਗਏ। ਜਿਵੇਂ ਮੈਂ ਗੱਲ ਕਰ ਰਿਹਾ, ਕੱਲ੍ਹ ਵੀ ਤਿੰਨ ਸੀ, ਅੱਜ ਵੀ ਇੱਥੇ ਦੌਰੇ ਤੇ ਹੈਗੇ ਨੇ, ਕੱਲ੍ਹ ਨੂੰ ਲੰਘੇ ਕੱਲ੍ਹ ਵੀ ਦੋ ਸੀ, ਉਹ ਤੋਂ ਪਹਿਲਾਂ ਆਪਾਂ ਅੱਠ ਨੌ ਤਾਂ ਨਾ ਆਪਾਂ ਗਿਣਾ ਤੇ। ਮੇਰੀ ਜਾਣਕਾਰੀ ਦੇ ਵਿੱਚ ਇਹ ਗਿਣਤੀ ਚੌਵੀਆਂ ਤੋਂ ਪਾਰ ਜਾਣੀ ਆ, ਮਤਲਬ ਲਗਭਗ ਪੂਰੀ ਕੈਬਨਿਟ ਇੱਕ ਵਾਰ ਗੇੜਾ ਮਾਰ ਕੇ ਜਾਊਗੀ। ਰੇਖਾ ਗੁਪਤਾ ਨੇ ਵੀ ਟਰੱਕਾਂ ਦੇ ਉੱਤੇ ਆਪਣੇ ਬੈਨਰ ਬੁਨਰ ਲਾ ਕੇ ਭੇਜੇ, ਹੈਂ, ਇੱਧਰ ਨਾਇਬ ਸੈਣੀ ਹੋਰਾਂ ਨੇ ਵੀ ਹਰਿਆਣੇ ਤੋਂ ਭੇਜੇ। ਸੋ ਉਹ ਵੀ ਇਹ ਦਿਖਾ ਰਹੇ ਨੇ ਕਿ ਦੇਖੋ ਅਸੀਂ ਪਹੁੰਚ ਪਰੋਚ ਕਰ ਰਹੇ ਹਾਂ।
ਹੁਣ ਰਾਹੁਲ ਗਾਂਧੀ ਦੀ ਫੇਰੀ ਤੇ ਇਹਨਾਂ ਕੇਂਦਰੀ ਮੰਤਰੀਆਂ ਦੀ ਫੇਰੀ, ਮਨੀਸ਼ ਸਿਸੋਦੀਆ ਕੇਜਰੀਵਾਲ ਦੀ ਫੇਰੀ, ਕੀ ਇਹ ਸਿੱਧੇ ਰੂਪ 'ਚ ਪੰਜਾਬ ਦੇ ਹੜ੍ਹ ਪੀੜਤ ਲੋਕਾਂ ਲਈ ਕੋਈ ਰਾਹਤ ਹੈਗੀ ਹੈ ਜਾਂ ਇਹ ਸਿਰਫ ਸਿਆਸੀ ਟੂਰਿਜ਼ਮ ਹੈ? ਸੋਲਾਂ ਸੌ ਕਰੋੜ ਦਾ ਐਲਾਨ ਕਰਕੇ ਗਏ ਨੇ ਪ੍ਰਧਾਨ ਮੰਤਰੀ, ਅੱਜ ਤੱਕ ਮਿਲੇ ਨਹੀਂ। ਬਾਰਾਂ ਹਜ਼ਾਰ ਕਰੋੜ ਦਾ ਰੇੜਕਾ ਪਾ ਕੇ ਸਰਕਾਰ ਮੰਨਦੀ ਹੈ ਕਿ ਜੀ ਸਾਡੀਆਂ ਕਾਪੀਆਂ 'ਚ ਖਾਤਿਆਂ 'ਚ ਬੋਲਦੇ ਨੇ, ਚੀਫ ਸੈਕਟਰੀ ਮੰਨਦਾ, ਪਹਿਲਾਂ ਵਿੱਤ ਮੰਤਰੀ ਮੰਨਦਾ ਸੀ, ਹੁਣ ਇੱਧਰ ਉੱਧਰ ਹੋ ਰਿਹਾ। ਕੇਂਦਰ ਸਰਕਾਰ, ਉਹਨਾਂ ਦੀ ਲੀਡਰਸ਼ਿਪ ਬੀਜੇਪੀ, ਬਾਕੀ ਦਲ ਲਗਾਤਾਰ ਸਰਕਾਰ ਨੂੰ ਇਸ ਮਸਲੇ ਤੇ ਘੇਰ ਰਹੇ। ਬਿਲਕੁਲ ਘੇਰੋ, ਵਸੂਲੋ, ਪਤਾ ਕਰੋ ਕਿੱਥੋਂ ਨੇ, ਜੇ ਉਹਨਾਂ ਨੇ ਗੋਲ ਕੀਤੇ ਨੇ ਤਾਂ ਕਢਾ ਲਓ, ਨਿੱਜੀ ਆਪਣੀਆਂ ਤਨਖਾਹਾਂ ਭੱਤਿਆਂ ਚੋਂ ਦੇ ਦੇਣ, ਹੈ ਨਾ? ਜੇ ਖਾਤਿਆਂ 'ਚ ਇੱਧਰ ਉੱਧਰ ਨੇ ਕਿ ਲੋਨ ਦੇ ਰੂਪ 'ਚ ਦੇਖਣਾ ਇੱਧਰ ਉੱਧਰ ਨੇ, ਫਿਰ ਉਹਦੀ ਪੂਰਤੀ ਕਿਵੇਂ ਕਰਨੀ ਹੈ ਦੇਖੋ। ਪਰ ਬੀਜੇਪੀ ਵਾਲਿਓ, ਜੇ ਤੁਸੀਂ ਸੱਚਮੁੱਚ ਵੀਹ ਸੌ ਸਤਾਈ ਲਈ ਟਾਰਗੇਟ ਰੱਖਿਆ, ਪੱਚੀ ਪੱਚੀ ਮੰਤਰੀ ਤਾਰ ਰਹੇ ਹੋ ਕਿ ਕੱਲਾ ਕੱਲਾ ਆ ਜਾਵੇ, ਫਿਰ ਕੁਛ ਕਰ ਵੀ ਲਓ ਪੰਜਾਬ ਲਈ। ਦੱਸ ਦਿਓ ਜੀ ਮੈਨੂੰ। ਫਿਰ ਤੁਸੀਂ ਕਹਿੰਦੇ ਕਿ ਸੋਲਾਂ ਸੌ ਕਰੋੜ ਨਾਲ ਤਾਂ ਕੁਛ ਨਹੀਂ ਬਣਨਾ, ਸੋਲਾਂ ਹਜ਼ਾਰ ਕਰੋੜ ਦਿੰਨੇ ਆ ਜੀ ਅਸੀਂ ਤਾਂ, ਬਾਰਾਂ ਹਜ਼ਾਰ ਅਸੀਂ ਵਸੂਲਾਂਗੇ, ਜੇ ਘਾਟਾ ਵਧੂਗਾ ਉਹਦੇ ਨਾਲ ਫਿਰ ਕਟੌਤੀ ਕਰ ਲਾਂਗੇ, ਹਜੇ ਜੀ ਅਸੀਂ ਆਪਣੇ ਕੋਲੋਂ ਦਿੰਨੇ ਹਾਂ। ਆ ਜਿੰਨੇ ਮੰਤਰੀ ਆਏ ਨੇ ਹਰ ਟੂਰਿਜ਼ਮ ਦੇ ਉੱਤੇ, ਦੱਸੋ ਜੀ ਇਹ ਕੀ ਕਰਕੇ ਗਏ ਨੇ, ਕੀ ਦੇ ਕੇ ਗਏ ਨੇ? ਇਹ ਸਵਾਲ ਖੜਾ। ਇਸ ਸਵਾਲ ਤੋਂ ਬੀਜੇਪੀ ਭਗੌੜਾ ਨਹੀਂ ਹੋ ਸਕਦੀ। ਇਹ ਪੂਰਾ ਸਿਆਸੀ ਟੂਰਿਜ਼ਮ ਹੈ ਜਨਾਬ। ਦੂਜਾ, ਪੰਜਾਬ ਦੇ ਵਿੱਚ ਇਸ ਮੌਕੇ ਜੇ ਸਭ ਤੋਂ ਕੋਈ ਚਰਚਿਤ ਮੁੱਦਾ ਹੈ, ਚਰਚਿਤ ਪਹਿਲੂ ਹੈ, ਘਟਨਾਕ੍ਰਮ ਹੈ, ਤਾਂ ਉਹ ਹੈ ਜੀ ਪ੍ਰਵਾਸੀ ਮਜ਼ਦੂਰਾਂ ਨੂੰ ਪੰਜਾਬ ਚੋਂ ਬਾਹਰ ਕਰਨ ਦੀ ਕਵਾਇਦ ਦਾ ਮਸਲਾ। ਇਹ ਮੁੱਦਾ ਸਮੇਂ-ਸਮੇਂ ਉੱਠਿਆ, ਪੰਚਾਇਤੀ ਚੋਣਾਂ ਸਮੇਂ ਕਈ ਵਾਰ ਉੱਠਦਾ ਹੈ, ਕਿਸੇ ਪਿੰਡ ਦੇ ਹਵਾਲੇ ਨਾਲ, ਵੋਟਾਂ ਦੇ ਹਵਾਲੇ ਨਾਲ, ਹੈ ਕਿਸੇ ਦੀ ਚੋਰੀ ਚਕਾਰੀ ਦੇ ਹਵਾਲੇ ਨਾਲ, ਕੋਈ ਕੁੱਟਮਾਰ ਝਗੜੇ ਦੇ ਹਵਾਲੇ ਨਾਲ, ਕਿਸੇ ਧੀ ਭੈਣ ਦੇ ਨਾਲ ਛੇੜਖਾਨੀ ਜਾਂ ਰਿਸ਼ਤਾ ਗੰਢਣ ਦੇ ਮਾਮਲੇ ਨਾਲ। ਤੇ ਹੁਣ ਇੱਕ ਵਾਰ ਫਿਰ ਇਹ ਮਾਮਲਾ ਵੱਡੇ ਪੱਧਰ ਤੇ ਉੱਠਿਆ ਹੈ ਹੁਸ਼ਿਆਰਪੁਰ 'ਚ ਇੱਕ ਬੱਚੇ ਦੇ ਬੇਰਹਿਮੀ ਦੇ ਕਤਲ ਦੇ ਮਾਮਲੇ 'ਚ। ਜਿਸ ਤਰੀਕਾ ਕਾਰ ਨਾਲ ਉਹ ਕਤਲ ਹੋਇਆ ਤੇ ਜਿਸ ਤਰੀਕੇ ਕਾਰ ਨਾਲ ਉਹ ਬੱਚੇ ਨਾਲ ਮਤਲਬ ਜੋ ਸਥਿਤੀ ਵਾਪਰੀ, ਬਹੁਤ ਮੰਦਭਾਗੀ। ਹੁਣ ਉਸ ਤੋਂ ਬਾਅਦ ਪੰਜਾਬ ਦੇ ਵਿੱਚ ਪ੍ਰਵਾਸੀ ਮਜ਼ਦੂਰਾਂ ਨੂੰ, ਲੇਬਰ ਨੂੰ, ਯੂਪੀ ਬਿਹਾਰ ਵਾਲਿਆਂ ਨੂੰ ਬਾਹਰ ਕੱਢਣ ਦੀ ਇੱਕ ਕਵਾਇਦ ਜ਼ੋਰ ਫੜ ਗਈ। ਕੋਈ ਨਹੀਂ ਪੁੱਛਦਾ ਕਿ ਤੁਹਾਡਾ ਧਰਮ ਕੀ ਹੈ, ਕੋਈ ਨਹੀਂ ਪੁੱਛਦਾ ਜਾਤ ਕੀ ਹੈ। ਸਵਾਲ ਸਿਰਫ ਇਹ ਬਣ ਗਿਆ ਕਿ ਪੰਜਾਬ ਤੋਂ ਬਾਹਰੀਆਂ ਨੂੰ ਪੰਜਾਬ ਤੋਂ ਬਾਹਰ ਕਰੋ, ਮੁੱਦਾ ਇਹ ਹੈ। ਹੁਣ ਇਸ ਨੁਕਤੇ ਦੇ ਉੱਤੇ ਪੰਜਾਬ ਕਈ ਖੰਡਾਂ 'ਚ ਵੰਡਿਆ ਹੋਇਆ ਨਜ਼ਰ ਆ ਰਿਹਾ।
ਇੱਕ ਧਿਰ ਉਹ ਹੈ ਜਿਹੜੀ ਕਹਿੰਦੀ ਹੈ ਪੂਰਨ ਤੌਰ ਤੇ ਪੰਜਾਬ ਤੋਂ ਬਾਹਰ ਜਾਣੇ ਚਾਹੀਦੇ ਨੇ, ਇਹਨਾਂ ਦੇ ਇੱਥੇ ਰਹਿਣ ਨਾਲ ਸਾਡਾ ਸੱਭਿਆਚਾਰ ਵਿਗੜ ਰਿਹਾ, ਸਾਡੀ ਬੋਲੀ ਵਿਗੜ ਰਹੀ ਹੈ, ਸਾਡੇ ਜਵਾਕ ਵਿਗੜ ਰਹੇ ਨੇ, ਹੈਂ ਸਾਡੇ ਖੇਤਰ ਦੇ ਵਿੱਚ ਕ੍ਰਾਈਮ ਵੱਧ ਰਿਹਾ, ਸਾਡੇ ਸੂਬੇ ਦੀ ਹੋਂਦ ਨੂੰ ਖਤਰਾ, ਸਾਡਾ ਪੂਰਾ ਡੀਐਨਏ ਚੇਂਜ ਹੋ ਜਾਣਾ ਹੈ ਨਾ। ਮਤਲਬ ਕਈ ਤਾਂ ਰਲੇ ਗਏ, ਹੁਣ ਅਗਲੀਆਂ ਦੂਜੀਆਂ ਤੀਜੀਆਂ ਪੀੜ੍ਹੀਆਂ ਦੇ ਵਿੱਚ ਰਲਗੱਡ ਐਸਾ ਹੋ ਗਿਆ ਹੈ, ਕਿਸੇ ਦੀ ਮੰਮੀ ਉੱਧਰੋਂ ਤੇ ਕਿਸੇ ਦਾ ਪਾਪਾ ਉੱਧਰੋਂ ਹੈ ਤੇ ਆਹ ਕੁਛ ਹੋ ਗਿਆ, ਫਿਰ ਕੀ ਕਰੋਗੇ ਤੁਸੀਂ? ਸੋ ਕਈਆਂ ਦਾ ਸਿੱਧਾ ਸਪਸ਼ਟ ਹੈ ਕਿ ਵੀ ਇਹਨਾਂ ਨੂੰ ਬਾਹਰ ਕਰੋ, ਬਾਹਰਲੇ ਇੱਥੇ ਨਹੀਂ। ਫਿਰ ਇੱਕ ਖੰਡ ਉਹ ਹੈ, ਇੱਕ ਧਿਰ ਉਹ ਹੈ ਜਿਹੜੀ ਕਹਿੰਦੀ ਵੀ ਇੱਥੇ ਕੰਮ ਤਾਂ ਕਰਨ ਪਰ ਇਹ ਇੱਥੇ ਦੇ ਵੋਟਰ ਨਹੀਂ ਹੋਣੇ ਚਾਹੀਦੇ, ਇੱਥੇ ਦੇ ਇਹ ਮਤਲਬ ਆਧਾਰ ਕਾਰਡ ਜਾਂ ਇੱਥੇ ਦੇ ਪੱਕੇ ਵਸਨੀਕ ਨਹੀਂ ਹੋਣੇ ਚਾਹੀਦੇ। ਉਹ ਧਿਰਾਂ ਦਾ ਇਹ ਮੰਨਣਾ ਹੈ, ਵੱਡੀਆਂ ਧਿਰਾਂ ਇਹ ਦੋ ਨੇ, ਇੱਕ ਧਿਰ ਉਹ ਜਿਹੜੀ ਪੂਰਨ ਤੌਰ ਤੇ ਬਾਹਰੀ ਦੀ ਹੱਕ 'ਚ ਹੈ, ਦੂਸਰੀ ਕਹਿੰਦੀ ਕਿ ਰੱਖ ਤਾਂ ਲਓ ਪਰ ਇਹਨਾਂ ਦਾ ਇੱਥੇ ਸਿਰਫ ਮਤਲਬ ਕਿ ਜਿਵੇਂ ਉਹ ਬਣਦੇ ਆ ਨਾ ਬਾਹਰ ਵਿਦੇਸ਼ਾਂ 'ਚ ਜਾ ਕੇ ਜੀ ਜੌਬ ਕਾਰਡ, ਕਿ ਜੌਬ ਕਾਰਡ ਤਾਂ ਬਣ ਪਰ Aadhaar card, PAN card, voter card ਨਾ ਬਣ, ਤੇ ਇਹਨਾਂ ਦੀ ਰਹਿਣ ਲਈ ਇਹਨਾਂ ਨੂੰ ਬਾਹਰ ਕੀਤਾ ਜਾਵੇ। ਜੇ ਪਿੰਡਾਂ 'ਚ ਨੇ ਤਾਂ ਖੇਤਾਂ 'ਚ ਰਹਿਣ, ਜੇ ਸ਼ਹਿਰਾਂ 'ਚ ਨੇ ਤਾਂ ਇਹਨਾਂ ਦਾ ਵੱਖਰਾ ਇੱਕ ਖੇਤਰ ਹੋਵੇ, ਇਹ ਨਹੀਂ ਕਿ ਸਾਡੇ ਆਮ ਲੋਕਾਂ 'ਚ ਪਰਿਵਾਰਾਂ 'ਚ ਇਹਨਾਂ ਦਾ ਪਹੁੰਚ ਪਰੋਚ ਹੋਵੇ। ਸੋ ਇੱਕ ਧਿਰ ਉਹ ਹੈ। ਤੀਜੀ ਧਿਰ ਜਿਹੜੀ ਇਹ ਕਹਿੰਦੀ ਹੈ ਕਿ ਹੁਣ ਨਹੀਂ ਇਹ ਨਿਕਲ ਸਕਦੇ, ਹੁਣ ਤਾਂ ਜੀ ਇਹ ਸਾਡੀਆਂ ਰਗਾਂ 'ਚ ਬੈਠ ਗਏ, ਹੁਣ ਤਾਂ ਇਹ ਸਾਡੀ ਜ਼ਰੂਰਤ ਬਣ ਗਏ, ਖੇਤ ਤੋਂ ਲੈ ਕੇ ਫੈਕਟਰੀ ਤੱਕ, ਦੁਕਾਨ ਤੋਂ ਲੈ ਕੇ ਘਰ ਤੱਕ, ਕੋਈ ਕੰਮ ਧੰਦਾ ਛੋਟਾ ਬੜਾ, ਚਾਹੇ ਉਹ ਹੱਥੀਂ ਕਿਰਤ ਵਾਲਾ ਹੈ, ਚਾਹੇ ਉਹ ਕਾਰੋਬਾਰ ਵਾਲਾ ਹੈ, ਚਾਹੇ ਉਹ ਟੈਕਸੀ ਰੇਹੜੀ ਫੜੀ ਵਾਲਾ, ਟੈਂਪੂ ਵਾਲਾ ਹੈ, ਹੈ ਨਾ, ਢੋਆ ਢਵਾਈ ਵਾਲਾ ਹੈ, ਮਕੈਨਿਕ ਵਾਲਾ ਹੈ, ਕੋਈ ਪਲੰਬਰ ਵਾਲਾ ਹੈ, ਬਿਜਲੀ ਵਾਲਾ ਹੈ, ਹੈਂ ਕਿਸੇ ਫੈਕਟਰੀ ਦੇ ਵਿੱਚ ਨੌਕਰ ਚਾਹੀਦਾ, ਕੋਈ ਮੈਨੇਜਰ ਚਾਹੀਦਾ, ਕੋਈ ਭੱਠੇ ਤੇ ਇੱਟਾਂ ਬਣਾਉਣ ਵਾਲਾ ਚਾਹੀਦਾ, ਕੋਈ ਗਿਣਨ ਵਾਲਾ ਚਾਹੀਦਾ, ਕੋਈ ਪਚਾ ਕੇ ਆਉਣ ਵਾਲਾ ਚਾਹੀਦਾ, ਕੋਈ ਫਸਲ ਬੀਜਣ ਵਾਲਾ ਚਾਹੀਦਾ, ਕੋਈ ਵੱਢਣ ਵਾਲਾ ਚਾਹੀਦਾ, ਹੈ ਨਾ, ਕੋਈ ਆੜ੍ਹਤ ਦੀ ਹੱਟੀ ਤੇ ਰੱਖਣ ਵਾਲਾ ਚਾਹੀਦਾ, ਕੋਈ ਮੰਡੀਆਂ ਚਾਹੀਦਾ, ਸਾਰਾ ਕੁਝ ਕਹਿੰਦੇ ਇਹਨਾਂ ਦਾ ਕਬਜ਼ਾ। ਕਿਵੇਂ ਬਾਹਰ ਕਰੋਗੇ? ਚੱਕਰ ਇਹ ਘੁਮਾਉਂਦੇ ਨੇ, ਪੰਜਾਬ ਦਾ ਅਰਥਚਾਰਾ ਇਹਨਾਂ ਨਾਲ ਘੁੰਮਦਾ ਕਹਿੰਦੇ ਹੁਣ ਤਾਂ, ਖਾਸ ਕਰਕੇ ਵਪਾਰੀ ਵਰਗ ਤੇ ਖਾਸ ਕਰਕੇ ਬੜਾ ਜ਼ਿਮੀਂਦਾਰ ਘਰਾਣਾ, ਜਿਹਨਾਂ ਨੂੰ ਲੱਗਦਾ ਕਿ ਨਹੀਂ ਇਹ ਤੋਂ ਬਿਨਾਂ ਗੁਜ਼ਾਰਾ ਨਹੀਂ। ਕੁਝ ਸੈਕਸ਼ਨ ਇਹ ਹੈ। ਇੱਕ ਹੋਰ ਸੈਕਸ਼ਨ ਹੈ ਲੁਕਿਆ ਹੋਇਆ, ਜਿਹਦੇ ਵਿੱਚੋਂ ਇੱਕ ਸੰਕੇਤ ਮਾੜਾ ਜਿਹਾ ਮੁੱਖ ਮੰਤਰੀ ਭਗਵੰਤ ਮਾਨ ਨੇ ਆਪਣੀ ਪ੍ਰੈਸ ਕਾਨਫਰੰਸ ਦਿੱਤਾ ਸੀ ਕਿ ਅਸੀਂ ਕਾਨੂੰਨ ਕਿਸੇ ਨੂੰ ਆਪਣੇ ਹੱਥ 'ਚ ਨਹੀਂ ਲੈਣ ਦਿਆਂਗੇ। ਪਿੰਡਾਂ ਨੇ ਪਹਿਲ ਕਦਮੀ ਕੀਤੀ ਹੈ ਕਿ ਵੀ ਅਸੀਂ ਮਤੇ ਪਾਉਣੇ ਇਹਨਾਂ ਦੇ ਖਿਲਾਫ, ਇਹ ਪਿੰਡਾਂ 'ਚੋਂ ਬਾਹਰ ਹੋਣ, ਇਹ ਪੰਜਾਬ 'ਚੋਂ ਬਾਹਰ ਹੋਣ, ਸਾਡੇ ਪਿੰਡ 'ਚ ਨਹੀਂ ਰਹਿ ਸਕਦੇ।
ਹੁਣ ਇਸ ਨੂੰ ਲੈ ਕੇ ਇਹ ਬਣਾਇਆ ਜਾ ਰਿਹਾ ਜੀ ਕਿ ਕਾਨੂੰਨ ਪੰਚਾਇਤਾਂ ਆਪਣੇ ਹੱਥ 'ਚ ਲੈਣ ਲੱਗੀਆਂ, ਇੱਦਾਂ ਨਹੀਂ ਜੀ, ਕਿਉਂਕਿ ਇਸੇ ਦੇ ਨਾਲ ਇਹ ਹਵਾਲਾ ਆਉਂਦਾ ਕਿ ਵੀ ਇਹ ਚੁਣੌਤੀ ਵੱਡੀ ਇਸ ਲਈ ਬਣ ਸਕਦੀ ਹੈ ਕਿ ਪੰਜਾਬ ਤੋਂ ਬਾਹਰ ਪੰਜਾਬੀ ਵੱਡੀ ਗਿਣਤੀ 'ਚ ਰਹਿੰਦੇ ਨੇ। ਦਿੱਲੀ ਤੋਂ ਲੈ ਕੇ ਬਾਹਰਲੇ ਸੂਬਿਆਂ ਦੇ ਵਿੱਚ ਜ਼ਮੀਨਾਂ ਜਾਇਦਾਦਾਂ ਨੇ, ਕੰਮਕਾਰ ਨੇ, ਕਾਰੋਬਾਰ ਨੇ। ਮੁੱਖ ਮੰਤਰੀ ਨੇ ਵੀ ਇਹਦਾ ਜ਼ਿਕਰ ਕੀਤਾ ਕਿ ਫਿਰ ਉੱਧਰੋਂ ਉਹ ਕਹਿਣਗੇ ਤੁਹਾਨੂੰ ਤੋਰਦੇ ਹਾਂ, ਇੱਕ ਵਾਰ। ਫਿਰ ਇੱਕ ਮਹੀਨ ਜਿਹੀ ਲਾਈਨ ਇਹ ਵੀ ਹੈ ਕਿ ਵੀ ਅਸੀਂ ਵਿਦੇਸ਼ਾਂ 'ਚ ਜਾਂਦੇ ਹਾਂ, ਪ੍ਰਵਾਸ ਦਾ ਸਿਸਟਮ ਹੈ, ਪਰ ਦੁਨੀਆ ਭਰ 'ਚ ਹੁਣ ਇਹ ਗੱਲ ਜ਼ੋਰ ਫੜਦੀ ਜਾ ਰਹੀ ਹੈ ਕਿ ਜੀ ਸਥਾਨਕ ਲੋਕਾਂ ਦਾ ਹੱਕ। ਪਰ ਤਾਂ ਵੀ ਜੇ ਵਿਦੇਸ਼ਾਂ 'ਚ ਮੁੱਦਾ ਬਣ ਰਿਹਾ ਅੱਜ, ਗੈਰ ਕਾਨੂੰਨੀ ਤਰੀਕੇ ਨਾਲ ਆਏ ਲੋਕਾਂ ਲਈ ਬਣ ਰਿਹਾ। ਇੱਥੇ ਸਿੱਧਾ ਹੈ ਕਿ ਬਈ ਉੱਥੇ ਤੁਸੀਂ ਜੇ ਜਾਂਦੇ ਹੋ ਤਾਂ ਕੋਈ ਦਸਤਾਵੇਜ਼ ਹੁੰਦਾ, ਤੁਹਾਡੇ ਕੋਲ ਕੁਛ ਹੁੰਦਾ। ਇੱਥੇ ਜ਼ਿਆਦਾਤਰ ਜਿਹੜੇ ਸੜਕਾਂ ਦੇ ਆਲੇ ਦੁਆਲੇ ਰੇਹੜੀਆਂ ਲਾ ਕੇ ਬੈਠੇ ਨੇ, ਫੜੀਆਂ ਲਾ ਕੇ ਬੈਠੇ ਨੇ, ਤੁਹਾਡੇ ਘਰਾਂ ਬਾਹਰ ਇੱਧਰ ਕੰਮ ਕਰਨ ਆਉਂਦੇ ਨੇ, ਕਿਸੇ ਕੋਲ ਆਧਾਰ ਕਾਰਡ ਨਹੀਂ, ਕਿਸੇ ਕੋਲ ਵੋਟਰ ਕਾਰਡ ਨਹੀਂ, ਜੇ ਹੈਗਾ ਤਾਂ ਉਹ ਦਿਖਾਉਣਾ ਨਹੀਂ ਚਾਹੁੰਦਾ, ਕੋਈ ਆਪਣਾ ਨਾਂ ਲਿਖਾਉਣਾ ਚਾਹੁੰਦਾ, ਕੋਈ ਹੋਰ ਨਾਂ ਦੱਸਣਾ ਚਾਹੁੰਦਾ। ਪੰਜਾਬ ਨੂੰ ਆਰਥਿਕ ਹੱਬ ਵਜੋਂ ਦੇਖ ਕੇ ਰੁਜ਼ਗਾਰ ਲਈ ਆਉਂਦੇ ਨੇ, ਪੰਜਾਬ ਨੂੰ ਸੁਰੱਖਿਅਤ ਖਿੱਤਾ ਸਮਝ ਕੇ ਆਉਂਦੇ ਨੇ, ਪੰਜਾਬ ਦੇ ਲੋਕਾਂ ਦੀ ਦਰਿਆਦਿਲੀ ਨੂੰ ਸਮਝ ਕੇ ਆਉਂਦੇ ਨੇ ਕਿ ਇੱਥੇ ਰੋਟੀ ਪਾਣੀ ਤੋਂ ਤਾਂ ਨਹੀਂ ਭੁੱਖੇ ਮਰਦੇ। ਇਹ ਸਾਰੇ ਗੱਲਾਂ ਇੱਧਰ ਨੂੰ ਖਿੱਚ ਕੇ ਲਿਆਈਆਂ। ਪਰ ਹੁਣ ਇਹ ਇੱਥੇ ਜਦੋਂ ਪੱਕੇ ਪੈਰੀ ਹੋ ਗਏ ਤੇ ਫਿਰ ਹੁਣ ਕਹਿੰਦੇ ਜੀ ਹੁਣ ਇਹ ਕ੍ਰਾਈਮ ਵੱਲ ਨੂੰ ਵੀ ਵੱਧ ਕੇ, ਕਬਜ਼ੇ ਵੱਲ ਨੂੰ ਵੀ ਵੱਧ ਕੇ। ਪਰ ਇਹ ਸਭ ਦੇ ਪਿੱਛੇ ਇੱਕ ਲੁਕਵੀਂ ਚੁੱਪ ਵਾਲੀ ਧਿਰ ਉਹ ਬੈਠੀ ਹੈ ਜਿਹੜੀ ਇਹਨਾਂ ਚੋਂ ਵੋਟ ਬੈਂਕ ਦੇਖਦੀ ਹੈ ਤੇ ਜਿਨ੍ਹਾਂ ਨੂੰ ਲੱਗਦਾ ਹੈ ਕਿ ਇਹਨਾਂ ਦਾ ਵੋਟ ਬੈਂਕ ਸਸਤਿਆਂ ਖਰੀਦਿਆ ਜਾ ਸਕਦਾ ਹੈ, ਇੱਕ ਪਾਸੜ ਸਾਰਾ ਪਵਾਇਆ ਜਾ ਸਕਦਾ ਹੈ। ਪੰਜਾਬ ਦੇ ਵਿੱਚ ਚਾਰ ਤੋਂ ਪੰਜ ਮੈਂਬਰ ਪਾਰਲੀਮੈਂਟ ਹਲਕੇ ਅਜਿਹੇ ਨੇ ਜਿੱਥੇ ਪੰਜਾਬ ਤੋਂ ਬਾਹਰੀ ਲੋਕ ਜੇ ਚਾਹਣ ਤਾਂ ਉਹ ਜਿਹਨੂੰ ਚਾਹਣ ਉਹਨੂੰ ਜਿਤਾ ਸਕਦੇ, ਜੇ ਸਾਰੇ ਇੱਕ ਪਾਸੇ ਪੈ ਜਾਣ। ਇਹ ਸਥਿਤੀ ਹੈ। ਇੱਥੋਂ ਅੰਦਾਜ਼ਾ ਲਾ ਲਓ ਜੇ ਪੰਜ ਵੀ ਅਜਿਹੇ ਨੇ ਤਾਂ ਪੰਤਾਲੀ ਵਿਧਾਨ ਸਭਾ ਸੀਟਾਂ ਹੋ ਗਈਆਂ, ਤੇ ਜੇ ਪੰਜ ਅਜਿਹੇ ਨੇ ਤਾਂ ਇੱਕ ਲੋਕ ਸਭਾ ਹਲਕੇ 'ਚ ਨੌ ਵਿਧਾਨ ਸਭਾ ਨੇ, ਤਾਂ ਇਹਦਾ ਮਤਲਬ ਪੰਤਾਲੀ ਸਾਡੀਆਂ ਵਿਧਾਨ ਸਭਾ ਸੀਟਾਂ ਤੈਅ ਕਰਨ ਦੇ ਲਈ ਹੁਣ ਇਹ ਸਮਰੱਥ ਨੇ। ਇਸ ਨੂੰ ਲੈ ਕੇ ਪੰਜਾਬ ਦੇ ਵਿੱਚ ਇੱਕ ਰੋਸਾ ਵੀ ਪਨਪ ਰਿਹਾ, ਕੁਝ ਫੈਸਲੇ ਵੀ ਹੋ ਰਹੇ ਨੇ, ਪਰ ਅਜੇ ਤੱਕ ਸਰਕਾਰਾਂ, ਸਿਸਟਮ ਇਸ ਮਸਲੇ ਤੇ ਚੁੱਪ ਨੇ। ਖੁੱਲ੍ਹ ਕੇ ਕੋਈ ਐਕਸ਼ਨ ਕਮੇਟੀ, ਕੋਈ ਵਿਚਾਰਕ ਕਮੇਟੀ, ਕੋਈ ਫੈਸਲਾ ਕੁੱਲ ਕਮੇਟੀ, ਉਹ ਕਹਿੰਦੇ ਜੀ ਆਪਾਂ ਵੀ ਸਾਰੇ ਥਾਵਾਂ ਤੇ ਜਾਂਦੇ ਹਾਂ, ਹੋਰਨਾਂ ਲੋਕ ਵੀ ਆਉਂਦੇ ਆ ਜੀ, ਪਰ ਬਈ ਉਹ ਵੀ ਸੂਬੇ ਨੇ ਜਿਨ੍ਹਾਂ ਨੇ ਨਿਯਮ ਬਣਾਇਆ ਕਿ ਬਾਹਰ ਲਾ ਕੇ ਜ਼ਮੀਨ ਨਹੀਂ ਖਰੀਦ ਸਕੂਗਾ, ਬਾਹਰ ਲਾ ਕੇ ਵੋਟ ਨਹੀਂ ਬਣਾ ਸਕੂਗਾ। ਫਿਰ ਇਹ ਇੱਥੇ ਕਿਉਂ ਨਹੀਂ, ਸਾਡੇ ਲਈ ਕਿਉਂ ਨਹੀਂ? ਇੱਥੇ ਜਿਹੜਾ ਆਵੇ ਜ਼ਮੀਨ ਵੀ ਲਵੇ, ਮਕਾਨ ਵੀ ਲਵੇ, ਵੋਟ ਵੀ ਬਣਾਵੇ, ਤੇ ਫਿਰ ਕੱਲ੍ਹ ਨੂੰ ਅਸੀਂ ਪੰਜਾਬ ਦੇ ਵਿੱਚ ਹੀ ਘੱਟ ਗਿਣਤੀ ਹੋ ਜਾਵਾਂਗੇ। ਪੰਜਾਬ ਦੇ ਵਿੱਚ ਵਸਦਾ ਸਾਰਾ ਭਾਈਚਾਰਾ ਪੰਜਾਬੀਆਂ ਦੇ ਨਾਤੇ, ਸਿੱਖ ਤੋਂ ਲੈ ਕੇ ਮੁਸਲਮਾਨ ਤੋਂ ਲੈ ਕੇ ਹਿੰਦੂ ਈਸਾਈ ਤੱਕ ਜਿਹੜਾ ਸਥਾਨਕ ਹੈ, ਉਹਦੀ ਸੋਚ, ਵਿਚਾਰ, ਰਹਿਣੀ ਬਹਿਣੀ, ਖਾਣਾ ਪੀਣਾ, ਸੱਭਿਆਚਾਰ ਇਸ ਖਿੱਤੇ ਦੇ ਹਾਣ ਦਾ।
ਤੇ ਪਰ ਬਾਹਰੀ ਆ ਕੇ ਤੁਹਾਡਾ ਉਹ ਵੀ ਬਦਲ ਦੇਣਗੇ ਕਹਿੰਦੇ, ਤੇ ਕੱਲ੍ਹ ਨੂੰ ਡੀਐਨਏ ਵੀ ਚੇਂਜ ਹੋ ਜਾਣਾ ਤੇ ਅਸੀਂ ਇੱਥੇ ਪੰਜਾਬ 'ਚ ਹੋਰ ਘੱਟ ਗਿਣਤੀ ਹੋ ਜਾਵਾਂਗੇ। ਇਸ ਨੁਕਤੇ ਦੇ ਉੱਤੇ ਅਜੇ ਕੁਝ ਧਿਰਾਂ ਇਸ ਲਈ ਵੀ ਸ਼ਾਇਦ ਚੁੱਪ ਨੇ ਕਿਉਂਕਿ ਉਹ ਇਹਦੇ ਵਿੱਚੋਂ ਪੰਜਾਬ ਨੂੰ ਕੰਟਰੋਲ ਕਰਨ ਦਾ ਸਿਆਸੀ ਰਾਹ ਵੀ ਤਲਾਸ਼ਦੀਆਂ ਨੇ। ਇਸ ਪਹਿਲੂ ਤੇ ਵੀ ਗੌਰ ਕਰਨ ਦੀ ਲੋੜ ਹੈਗੀ ਅੱਜ। ਹਾਂ, ਜੇ ਅੱਜ ਦੀ ਤਰੀਕ 'ਚ ਦੇਖਣਾ ਹੋਵੇ ਤਾਂ ਪੰਜਾਬ 'ਚ ਭਾਈ ਮੰਡੀ ਸ਼ੁਰੂ ਹੋ ਗਈ ਅੱਜ। ਬਿਲਕੁਲ ਜੀ, ਕਿਸਾਨ ਮੰਡੀ, ਅਨਾਜ ਮੰਡੀ ਅੱਜ ਤੋਂ ਖਰੀਦ ਦਾ ਦਿਨ ਸ਼ੁਰੂ ਹੋ ਗਿਆ। ਪਰ ਇਸ ਹੜ੍ਹ ਦੇ ਸੰਕਟ 'ਚ ਘਿਰੇ ਪੰਜਾਬ ਮੂਹਰੇ ਚੁਣੌਤੀ ਆ ਕਿ ਉਹ ਐਮਐਸਪੀ ਤੇ ਆਪਣੀ ਫਸਲ ਬਿਨਾਂ ਕਾਟ ਤੋਂ ਆਪਣੀ ਫਸਲ ਸਹੀ ਦਾਮ ਦੇ ਉੱਤੇ, ਸਹੀ ਕੀਮਤ ਦੇ ਉੱਤੇ, ਸਹੀ ਮੁੱਲ ਦੇ ਉੱਤੇ, ਸਹੀ ਭਾਅ ਦੇ ਉੱਤੇ ਕਿਵੇਂ ਵੇਚੇ। ਚੁਣੌਤੀ ਕਿਉਂ ਆ? ਚੁਣੌਤੀ ਇਸ ਲਈ ਆ ਕਿ ਇਸ ਵਾਰ ਸਰਕਾਰੀ ਨਿਯਮ ਤਾਂ ਉਹੀ ਤੈਅ ਨੇ ਕਿ ਸਤਾਰਾਂ ਫੀਸਦੀ ਤੋਂ ਵੱਧ ਨਮੀ ਨਹੀਂ ਚਾਹੀਦੀ ਜੀ, ਪਰ ਇਸ ਵਾਰ ਪੰਜਾਬ ਦੇ ਵਿੱਚ ਹੜ੍ਹ ਆਏ ਨੇ, ਖੇਤਾਂ 'ਚ ਪਾਣੀ ਵੜਿਆ, ਜਿਹੜੀ ਫਸਲ ਤਬਾਹ ਹੋਈ, ਬਰਬਾਦ ਹੋਈ ਤਾਂ ਇੱਕ ਹੈ, ਉਹ ਤੋਂ ਬਿਨਾਂ ਜਿਨ੍ਹਾਂ 'ਚ ਪਾਣੀ ਫਿਰ ਗਿਆ, ਜਿਨ੍ਹਾਂ 'ਚ ਪਾਣੀ ਪੂਰੀ ਤਰ੍ਹਾਂ ਨਹੀਂ ਉਤਰਿਆ ਪਰ ਫਸਲ ਪੂਰੀ ਡੁੱਬੀ ਵੀ ਨਹੀਂ, ਤੇ ਉੱਥੇ ਨਮੀ ਵੱਧ ਹੈ। ਤੇ ਮੀਂਹ ਦੀ ਆਮਦ ਅਜੇ ਅਗਲੇ ਤਿੰਨ ਦਿਨ ਫਿਰ ਦੱਸੀ ਹੈ, ਤੇ ਹੜ੍ਹ ਦੇ ਨਾਲ ਨਾਲ ਇਕਵੰਜਾ ਫੀਸਦੀ ਪੰਜਾਬ 'ਚ ਮੀਂਹ ਵੱਧ ਵੀ ਪਿਆ। ਇਹਦਾ ਮਤਲਬ ਪੰਜਾਬ ਦੇ ਕਿਸੇ ਖੂੰਜੇ 'ਚੋਂ, ਕਿਸੇ ਕੋਨੇ 'ਚੋਂ, ਕਿਸੇ ਕੋਣ ਤੋਂ ਮੰਡੀ 'ਚ ਜਦੋਂ ਝਾ ਮਤਲਬ ਝੋਨਾ ਆਊਗਾ ਤਾਂ ਤੁਸੀਂ ਹਿਸਾਬ ਲਾ ਲਓ ਕਿ ਉਸ ਝੋਨੇ ਦੀ ਫਸਲ ਦੇ ਹਵਾਲੇ ਨਾਲ ਉਹ 'ਚ ਨਮੀ ਵੱਧ ਹੋਊਗੀ। ਜੇ ਉਹ ਆਮ ਤੌਰ ਤੇ ਤਾਂ ਮੰਨਿਆ ਜਾ ਰਿਹਾ ਕਿ ਵੀਹ ਬਾਈ ਪਰਸੈਂਟ ਤੱਕ ਵਾਲਾ ਕੋਈ ਮਸਲਾ ਨਹੀਂ ਹੁੰਦਾ, ਪਰ ਇੱਥੇ ਸਤਾਰਾਂ ਫੀਸਦੀ ਤੇ ਕਾਟ ਰੱਖੀ ਆ ਤੇ ਫਿਰ ਤਾਂ ਇਹਦਾ ਮਤਲਬ ਸਾਰਿਆਂ ਲਈ ਕਾਟ ਮਸਲਾ ਬਣ ਜਾਣਾ ਜੀ। ਮੁੱਖ ਮੰਤਰੀ ਭਗਵੰਤ ਮਾਨ ਨੇ ਦਮ ਤਾਂ ਭਰਿਆ ਕਿ ਮੈਂ ਨਹੀਂ ਹੋਣ ਦਿੰਦਾ ਅਜਿਹੀ ਕੋਈ ਸਥਿਤੀ, ਮੈਂ ਨਜਿੱਠ ਲੂੰਗਾ ਇਹਨੂੰ, ਪਰ ਸਵਾਲ ਹੈਗਾ। ਚਲੋ ਅਠਾਰਾਂ ਸੌ ਬਿਆਸੀ ਖਰੀਦ ਕੇਂਦਰ ਬਣਾਏ ਗਏ ਨੇ ਜੀ ਜਿੱਥੇ ਖਰੀਦ ਸ਼ੁਰੂ ਹੋਣੀ ਹੈ, ਤੇ ਸਰਕਾਰ ਨੇ ਦਮ ਭਰਿਆ ਕਿ ਅਸੀਂ ਪੂਰੇ ਐਕਸ਼ਨ ਮੋਡ 'ਚ ਹਾਂ, ਪਰਾਲੀ ਨੂੰ ਅੱਗ ਵੀ ਨਹੀਂ ਲੱਗਣ ਦਿਆਂਗੇ, ਹੈ ਨਾ, ਤੇ ਕਾਟ ਵੀ ਨਹੀਂ ਮੰਡੀਆਂ 'ਚ ਲੱਗਣ ਦਿਆਂਗੇ, ਮੰਡੀਆਂ 'ਚ ਪ੍ਰਬੰਧ ਵੀ ਅਸੀਂ ਸਾਰੇ ਕਰ ਲਏ। ਜਦੋਂ ਕਿ ਹੜ੍ਹ ਮਾਰ ਖੇਤਰਾਂ ਦੇ ਵਿੱਚ ਮੰਡੀਆਂ ਨੂੰ ਖਰੀਦ ਕੇਂਦਰਾਂ ਵਜੋਂ ਹੈਂ ਚਾਲੂ ਕਰਨਾ ਇੱਕ ਚੁਣੌਤੀ ਹੈ, ਤੇ ਫਿਰ ਇਸ ਖਾਸ ਕਰਕੇ ਨਮੀ ਵਾਲੇ ਮੁੱਦੇ ਨਾਲ ਨਜਿੱਠਣਾ ਇੱਕ ਚੁਣੌਤੀ ਹੈ। ਅੱਜ ਦੀ ਤਰੀਕ 'ਚ ਪ੍ਰਾਈਵੇਟ ਤੌਰ ਤੇ ਵਿਕ ਰਹੀ ਬਾਸਮਤੀ, ਉਹਦਾ ਭਾਅ ਜਿਵੇਂ ਲਗਾਤਾਰ ਡਿੱਗ ਰਿਹਾ ਹੈ, ਤੇ ਹੁਣ ਇੱਧਰ ਨਮੀ ਵਾਲੇ ਦੇ ਨਾਂ ਤੇ ਜਿਹੜੀ ਧੋਖਾਧੜੀ ਹੋਣੀ ਹੈ, ਕਾਟ ਹੋਣੀ ਹੈ, ਉਹ ਵੱਡੀ ਚੁਣੌਤੀ ਖੜੀ ਹੈ ਜਨਾਬ। ਚਲੋ ਇੱਕ ਕਮਾਲ ਦੇ ਨੁਕਤੇ ਤੇ ਅੱਜ ਗੱਲ ਕਰਦੇ ਹਾਂ। ਘਰ ਦੇ ਵਿੱਚ ਜਵਾਕ ਦੀ ਕਿਲਕਾਰੀ ਗੂੰਜਣਾ ਬਹੁਤ ਸ਼ੁਭ ਮੰਨਿਆ ਜਾਂਦਾ ਹੈ, ਬੜੀ ਖੁਸ਼ੀ ਵਾਲੇ ਪਲ ਹੁੰਦੇ ਆ ਪਰਿਵਾਰਾਂ ਲਈ, ਸਾਡੇ ਰਿਸ਼ਤੇਦਾਰਾਂ ਲਈ, ਸਾਕ ਸੰਬੰਧੀਆਂ ਲਈ, ਖਾਸ ਕਰਕੇ ਉਸ ਟੱਬਰ ਲਈ ਹੈਂ, ਚਾਹੇ ਉਹ ਪੇਕੇ ਸਹੁਰਿਆਂ ਦੇ ਹਵਾਲੇ ਨਾਲ ਆਪਾਂ ਗੱਲ ਕਰੀਏ, ਜਦੋਂ ਘਰੇ ਜਵਾਕ ਜਨਮ ਲੈਂਦਾ। ਹਾਂ, ਹੋਣਗੇ ਕੁਝ ਲੋਕ ਅਜੇ ਵੀ ਜਿਹੜਾ ਕੁੜੀ ਮੁੰਡੇ 'ਚ ਫਰਕ ਕਰਦੇ ਹੋਣ, ਪਰ ਜ਼ਿਆਦਾਤਰ ਹੁਣ ਪੰਜਾਬ ਦੇ ਹਵਾਲੇ ਨਾਲ ਤਾਂ ਇਹ ਪਾੜਾ ਕਾਫੀ ਹੱਦ ਤੱਕ ਮਿਟਦਾ ਜਾ ਰਿਹਾ।
ਪਰ ਮਿਟ ਗਿਆ। ਪਰ ਮੈਂ ਅੱਜ ਜਿਹੜੇ ਨੁਕਤੇ ਤੁਹਾਡੇ ਮੂਹਰੇ ਇਸ ਖਬਰ ਨੂੰ ਲੈ ਕੇ ਆਇਆ, ਉਹ ਨੁਕਤਾ ਇਹ ਹੈ, ਕਹਿੰਦੇ ਜਦੋਂ ਬੱਚਾ ਜਨਮ ਲੈਂਦਾ ਤਾਂ ਜੱਚੇ ਬੱਚੇ ਦੀ ਸਿਹਤ ਦੇ ਵਿੱਚ ਉੱਥੇ ਸੁਧਾਰ ਵੱਧ ਦੇਖਿਆ ਗਿਆ ਜਿੱਥੇ ਜੱਚੇ ਦੀ ਮਾਂ ਸੇਵਾ ਸੰਭਾਲ ਕਰੇ। ਮਤਲਬ ਜਿਹੜੀ ਔਰਤ ਜਨਮ ਦੇ ਰਹੀ ਹੈ ਬੱਚੇ ਨੂੰ, ਉਸ ਡਿਲੀਵਰੀ ਤੋਂ ਬਾਅਦ, ਬੱਚੇ ਜਨਮ ਤੋਂ ਬਾਅਦ ਜੇ ਉਸ ਔਰਤ ਦੀ ਦੇਖ ਰੇਖ ਦੇ ਵਿੱਚ, ਸੰਭਾਲ ਦੇ ਵਿੱਚ ਉਹਦੀ ਮਾਂ ਲੱਗੀ ਹੋਵੇ ਤਾਂ ਜਲਦੀ ਸਿਹਤਯਾਬੀ ਔਰ ਚੰਗੀ ਤੰਦਰੁਸਤੀ ਛੇਤੀ ਆਉਂਦੀ ਹੈ। ਮਤਲਬ ਜਲਦੀ ਵੀ ਸਿਹਤਮੰਦ ਹੁੰਦਾ ਤੇ ਉਹਦੇ ਵਿੱਚ ਇੱਕ ਤੰਦਰੁਸਤੀ ਦਾ ਇੱਕ ਵੱਖਰਾ ਕਣ ਵੀ ਮਹਿਸੂਸ ਕੀਤਾ ਜਾਂਦਾ। ਇਹ ਇਹ ਖੋਜ ਰਿਪੋਰਟ ਹੈ ਜਿਹੜੀ ਮੈਂ ਗੱਲ ਕਰ ਰਿਹਾ। ਸੋਲਾਂ ਫੀਸਦੀ ਤੋਂ ਵੱਧ ਇਹ ਇਜ਼ਾਫਾ ਦੇਖਿਆ ਗਿਆ ਕਿ ਜੇ ਸੱਸ ਜਾਂ ਕੋਈ ਹੋਰ ਰਿਸ਼ਤੇਦਾਰ ਉਸ ਔਰਤ ਦੀ ਸੰਭਾਲ ਕਰਦਾ ਬੱਚੇ ਨੂੰ ਜਨਮ ਦੇਣ ਵਾਲੀ ਦੀ, ਤਾਂ ਬੱਚੇ ਤੇ ਉਸ ਮਾਂ ਦੇ ਵਿੱਚ ਹੈ ਜਿਹੜੀ ਬਿਹਤਰ ਹੋਣ ਦੀ ਸਥਿਤੀ ਹੈ, ਜਲਦੀ ਤੰਦਰੁਸਤ ਹੋ ਕੇ ਹੈ ਆਮ ਰੂਟੀਨ ਵਾਲਾ ਜੀਵਨ ਜੀਣ ਦੀ ਉਹ ਹੈ, ਉਹਦੇ ਵਿੱਚ ਨਾਲੋਂ ਜੇ ਉਸ ਔਰਤ ਦੀ ਜਨਮ ਦੇਣ ਵਾਲੀ ਔਰਤ ਨੂੰ ਉਹਦੀ ਮਾਂ ਸੰਭਾਲਦੀ ਹੈ। ਸ਼ਾਇਦ ਇਹਦੇ ਵਿੱਚੋਂ ਹੀ ਪੁਰਾਣੇ ਬਜ਼ੁਰਗਾਂ ਨੇ ਫਾਰਮੂਲਾ ਕੱਢਿਆ ਹੋਵੇ ਕਿ ਪਹਿਲਾ ਜਵਾਕ ਭਾਈ ਐ ਪੇਕੇ ਹੋਵੋ, ਇਹ ਤਾਂ ਪਹਿਲੀ ਡਿਲੀਵਰੀ ਹੁੰਦੀ ਹੈ ਤੇ ਫਿਰ ਸਮਝ ਦਾ ਵਿਸ਼ਾ ਵੀ ਹੁੰਦਾ। ਇਹਦੇ ਵਿੱਚ ਇਹ ਵੀ ਨੁਕਤਾ ਹੈ, ਕਹਿੰਦੇ ਸੱਤਰ ਫੀਸਦੀ ਜਦੋਂ ਬੱਚਾ ਜਨਮ ਲੈਂਦਾ ਉਹਦੀ ਦੇਖ ਰੇਖ ਵਾਲਿਆਂ ਦੇ ਫੈਸਲੇ ਹੀ ਪ੍ਰਭਾਵਸ਼ਾਲੀ ਤਰੀਕੇ ਨਾਲ ਲਾਗੂ ਹੁੰਦੇ ਨੇ। ਜਿਹੜਾ ਦੇਖ ਰਿਹਾ ਹੁੰਦਾ ਉਹ ਕਹਿੰਦਾ ਮੈਨੂੰ ਪਤਾ, ਚਾਹੇ ਉਹ ਦਾਦੀ ਹੋਵੇ ਕਹਿੰਦੇ, ਚਾਹੇ ਉਹ ਨਾਨੀ ਹੋਵੇ, ਚਾਹੇ ਉਹ ਮਾਂ ਹੋਵੇ। ਸੋ ਉਹਨਾਂ ਦਾ ਫੈਸਲਾ। ਇਹ ਖੋਜ ਰਿਪੋਰਟ ਦੋ ਹਜ਼ਾਰ ਅਠਾਰਾਂ ਤੋਂ ਦੋ ਹਜ਼ਾਰ ਵੀਹ ਤੱਕ ਚਾਰ ਸੂਬਿਆਂ ਤੇ ਆਧਾਰਿਤ ਹੈ, ਕਰਨਾਟਕ, ਮੱਧ ਪ੍ਰਦੇਸ਼, ਮਹਾਰਾਸ਼ਟਰ ਤੇ ਪੰਜਾਬ। ਇਹਨਾਂ ਚਾਰੋਂ ਸੂਬਿਆਂ ਕਰਨਾਟਕ, ਮੱਧ ਪ੍ਰਦੇਸ਼, ਮਹਾਰਾਸ਼ਟਰ ਤੇ ਪੰਜਾਬ ਦੇ ਅਠਾਈ ਜ਼ਿਲ੍ਹਾ ਹਸਪਤਾਲ ਚੁਣੇ ਇਹਨਾਂ ਨੇ, ਜਿਹਦੇ ਵਿੱਚ ਅਠਾਰਾਂ ਹਜ਼ਾਰ ਤੋਂ ਵੱਧ, ਅਠਾਰਾਂ ਹਜ਼ਾਰ ਚਾਰ ਸੌ ਛੱਤੀ ਦੇ ਕਰੀਬ ਉਹ ਡਿਲੀਵਰੀ ਕੇਸ ਲਏ ਜਿਨ੍ਹਾਂ 'ਚ ਬੱਚਿਆਂ ਨੇ ਜਨਮ ਲਿਆ। ਇਹ 'ਚੋਂ ਪੰਜ ਸੌ ਇਕਵੰਜਾ ਤੋਂ ਵੱਧ ਉਹ ਕੇਸ ਸੀ ਜਿੱਥੇ ਮਾਂ ਜਨਮ ਦੇਣ ਵਾਲੀ ਬੱਚੇ ਨੂੰ ਜਿਹਨੇ ਜਨਮ ਦਿੱਤਾ ਉਹਦੀ ਗਾਹਾਂ ਮਾਂ, ਮਤਲਬ ਜਵਾਕ ਦੀ ਨਾਨੀ ਸੰਭਾਲ ਰਹੀ ਸੀ। ਸੋ ਉਸ ਕੇਸ ਦੇ ਵਿੱਚ ਕਹਿੰਦੇ ਕਿ ਵੱਧ ਤੰਦਰੁਸਤੀ ਦੇਖੀ ਗਈ। ਨੁਕਤਾ ਕਮਾਲ ਦਾ ਬਈ। ਸੋ ਇਹ ਮਾਂ ਮਾਂ ਹੀ ਹੈ, ਚਾਹੇ ਉਹ ਜਨਮ ਦੇਣ ਵਾਲੀ ਹੋਵੇ ਤੇ ਚਾਹੇ ਜਨਮ ਦੇਣ ਵਾਲੀ ਦੀ ਨੂੰ ਗਾਹਾਂ ਸੰਭਾਲਣ ਵਾਲੀ ਦੀ ਮਾਂ ਹੋਵੇ। ਸੋ ਇਸ ਲਈ ਮੈਨੂੰ ਲੱਗਿਆ ਕਿ ਇਸ ਨੁਕਤੇ ਤੇ ਵੀ ਅੱਜ ਇੱਕ ਖੋਜ ਰਿਪੋਰਟ ਦੇ ਨਾਲ ਗੱਲ ਹੋਣੀ ਜ਼ਰੂਰੀ ਹੈ। ਬਹੁਤ ਬਹੁਤ ਸ਼ੁਕਰੀਆ।